ਉਹਨੇ ਇੱਕ ਹੋਰ ਪੋਸਟ ਪਾਈ ਸੀ, ਜਿਸ ਵਿੱਚ ਆ ਤੁਸੀਂ ਦੇਖਦੇ ਹੋ ਵੀ ਇਹ ਜਿਹੜੀ ਪੋਸਟ ਆ, ਫਿਰ ਇਹਨਾਂ ਨੇ ਆਪਣੀ ਫੇਸਬੁੱਕ ਆਈਡੀ ਤੇ ਇਹ ਸ਼ੇਅਰ ਕੀਤੀ, ਜਿਸ ਵਿੱਚ ਲਿਖਿਆ, "ਚਮਾਰ ਸ਼ਬਦ ਕੋਹੜ ਹੈ, ਜਾਣੀ ਇਹ ਬਿਮਾਰੀ ਹੈ।" ਮਤਲਬ ਕਹਿੰਦੇ ਚਮਾਰ ਸ਼ਬਦ ਕੋਹੜ ਹੈ, ਇਹ ਇੱਕ ਬਿਮਾਰੀ ਹੈ। ਤੇ ਦੂਜੀ ਗੱਲ ਇਹ ਆ, ਮੈਂ ਅਜੇ ਵੀ ਕਹਿੰਦਾ, ਮੋਦੀ ਜੀ ਦੇ ਤਲਵੇ ਚੱਟ, ਸਾਧ ਲਾਣੇ ਤੋਂ ਬਚੋ। ਦੇਖੋ ਕਿੰਨਾ ਵੱਡਾ ਫਿਰ ਅਪਸ਼ਬਦ ਜਿਹੜੇ ਲਿਖੇ ਆ। ਸੋ ਸਾਰੇ ਸਾਥੀਆਂ ਨੂੰ ਤਾਂ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਥੀਓ, ਬੜੇ ਸਾਲ ਪਹਿਲਾਂ, ਮਤਲਬ ਕਈ ਸਾਲ ਹੋ ਗਏ ਲਗਭਗ, ਪਤਾਰੇ ਥਾਣੇ ਦੇ ਵਿੱਚ ਜਿਹੜਾ 295 ਦਾ ਪਰਚਾ ਜਿਹੜਾ ਆ, ਉਹ pawan mehmi ਜਿਸ ਨੇ ਗਾਣਾ ਲਿਖਿਆ ਸੀ ਤੇ ਜੀਵਨ ਮਹਿਮੀ ਜਿਸ ਨੇ ਗਾਣਾ ਗਾਇਆ ਸੀਗਾ, ਕਾਫੀ ਵਿਵਾਦ ਚੱਲਦਾ ਰਿਹਾ। ਚੱਲਣ ਤੋਂ ਬਾਅਦ ਜਿਹੜਾ pawan mehmi ਆ, ਜਿਹੜਾ ਹੁਣ ਫਰਾਂਸ ਦੇ ਵਿੱਚ ਬਾਹਰ ਬੈਠਾ, ਸੋ ਆਏ ਨਿਤ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਹੋ ਕੇ ਸਿਰਫ ਆਪਣੇ ਹੀ ਸਮਾਜ ਨੂੰ, ਆਪਣੇ ਹੀ ਸੰਤ ਸਮਾਜ ਨੂੰ ਹਮੇਸ਼ਾ ਹੀ ਕਿੰਤੂ ਪਰੰਤੂ ਜਿਹੜਾ ਕਰਦਾ ਰਹਿੰਦਾ। ਸੋ ਜਦੋਂ ਪਤਾਰੇ ਥਾਣੇ ਪਰਚਾ ਵੀ ਹੋਇਆ ਸੀ, ਉਦੋਂ ਵੀ ਇਹਨੇ ਬੜਾ ਸੰਤਾਂ ਦੇ ਖਿਲਾਫ ਹੀ ਜਿਹੜਾ ਗਾਣਾ ਜੀਵਨ ਮਹਿਮੀ ਨੇ ਗਾਇਆ ਸੀ ਤੇ ਇਸਨੇ ਲਿਖਿਆ ਸੀ। ਤੇ ਉਦੋਂ ਵੀ ਇਹਨੇ ਕਿਹਾ ਸੀਗਾ ਵੀ ਮੈਂ ਜਦੋਂ ਮੇਰੇ ਤੇ 295 ਦਾ ਪਰਚਾ ਹੋ ਗਿਆ ਤੇ ਮੈਂ ਜਦੋਂ ਜੱਜ ਦੇ ਮੂਹਰੇ ਪੇਸ਼ ਹੋਇਆ ਤੇ ਜੱਜ ਨੇ ਫਾਈਲ ਜਿਹੜੀ ਆ ਉਹ ਵਗਾ ਕੇ ਮਾਰੀ, ਆਹ ਕਹਦਾ ਪਰਚਾ, ਤੁਸੀਂ ਜਾਓ, ਤੁਸੀਂ ਜਿਹੜੇ ਆ ਇਸ ਕੇਸ ਵਿੱਚ ਬਰੀ ਆ। ਉਸ ਕੇਸ ਦੇ ਵਿੱਚ ਕਈ ਸਾਲ ਇਹਨੂੰ ਆਪਾਂ ਲਾਏ ਆ, ਜਿੱਥੇ ਤਰੀਕਾਂ ਤੇ ਹੁੰਦੇ, ਕਿਸੇ ਵੇਲੇ ਨਹੀਂ ਵੀ ਤਰੀਕਾਂ ਤੇ ਆਇਆ, ਇਹਦੀ ਜ਼ਮਾਨਤ ਰੱਦ ਹੋਈ, ਦੁਬਾਰਾ ਕਰਾਈ। ਤੇ ਫਗਵਾੜੇ ਜਿਹੜਾ ਪ੍ਰੋਗਰਾਮ ਸੀਗਾ, ਚੱਲਦੇ ਪ੍ਰੋਗਰਾਮ ਦੇ ਵਿੱਚ ਪਤਾਰੇ ਪੁਲਿਸ ਇਹਨੂੰ ਚੁੱਕ ਕੇ ਲੈ ਕੇ ਆਈ ਆ। ਐਦਾਂ ਚੁੱਕ ਕੇ ਲੈ ਕੇ ਆਈ ਆ ਜਿੱਦਾਂ ਦੁੱਧ ਚੋਂ ਮੱਖੀ ਲੈ ਕੇ ਕੱਢੀ ਦੀ ਨਾ, ਉਦਾਂ ਇਹ ਬੰਦੇ ਨੂੰ ਚੁੱਕ ਕੇ ਥਾਣੇ ਪਤਾਰੇ ਦੇ ਵਿੱਚ ਰੱਖਿਆ ਸੀ। ਤੇ ਇੱਕ ਫੋਟੋ ਵੀ ਆਈ ਸੀ ਜਦੋਂ ਇੱਕ ਕੰਬਲ ਲੈ ਕੇ ਘੁੰਮਦਾ ਫਿਰਦਾ ਸੀਗਾ। ਤੇ ਇਹਨੂੰ ਮਿਲਣ ਵਾਸਤੇ ਵੀ ਕੋਈ ਬੰਦੇ ਜਿਹੜੇ ਇਹਦੇ ਪਿੱਛੇ ਨਹੀਂ ਆਏ। ਤੇ ਥਾਣੇ ਪਤਾਰੇ ਦੇ ਵਿੱਚ ਵੀ ਸਾਰਿਆਂ ਪੁੱਛਿਆ ਵੀ ਇਹਦੇ ਪਿੱਛੇ ਕੋਈ ਆਇਆ, ਰਾਤ ਨੂੰ ਕੋਈ ਚਾਹ ਪਾਣੀ ਰੋਟੀ ਦੇਣ ਆਇਆ, ਤੇ ਸਾਰਿਆਂ ਨੇ ਕਿਹਾ ਵੀ ਇਹਦੇ ਪਿੱਛੇ ਕੋਈ ਨਹੀਂ ਆਇਆ। ਸੋ ਇਦਾਂ ਦੇ ਨਾਸਤਿਕ ਬੰਦੇ ਜਿਹੜੇ ਆਪਣੇ ਹੀ ਸਤਿਗੁਰਾਂ ਦਾ ਅਪਮਾਨ ਕਰਦੇ ਆ, ਜਿਹੜੇ ਪ੍ਰਮਾਤਮਾ ਨੂੰ ਨਹੀਂ ਮੰਨਦੇ, ਜਿਹੜੇ ਸੰਤਾਂ ਮਹਾਪੁਰਸ਼ਾਂ ਨੂੰ ਵੀ ਨਹੀਂ ਮੰਨਦੇ, ਇਦਾਂ ਦੇ ਨਾਸਤਿਕ ਬੰਦੇ ਦੀ ਜਿਹੜੀ ਵੀਡੀਓ ਸੁਣਨੀ ਵੀ ਅਸੀਂ ਚੰਗਾ ਨਹੀਂ ਸਮਝਦੇ, ਨਾ ਦੇਖਣਾ ਚੰਗਾ ਸਮਝਦੇ। ਤੇ ਕੋਰਟ ਵਿੱਚ ਕਾਫੀ ਸਾਲਾਂ ਤੋਂ ਜਦੋਂ ਕੇਸ ਚੱਲਦਾ ਸੀਗਾ ਤੇ ਜਦੋਂ ਮੇਰੀ ਗਵਾਹੀ ਹੋਈ, ਗਵਾਹੀ ਤੋਂ ਬਾਅਦ ਕ੍ਰਾਸ ਜਦੋਂ ਹੁੰਦਾ ਆ ਤੇ ਉਹ ਦੋ ਤਿੰਨ ਤਰੀਕਾਂ ਦੇ ਉੱਪਰ ਜਦੋਂ, ਚਾਰ ਪੰਜ ਤਰੀਕਾਂ ਦੇ ਉੱਪਰ ਜਦੋਂ ਮੈਂ ਜਾਂਦਾ ਸੀ ਤੇ ਜੱਜ ਨਹੀਂ ਹੁੰਦਾ, ਜਦੋਂ ਤੁਸੀਂ ਜਾਂਦੇ ਸੀ ਤਾਂ ਅਸੀਂ ਕਿਤੇ ਧਰਨੇ ਤੇ ਹੋਣੇ, ਜੇ ਇਦਾਂ ਕਰਦੇ ਕਰਦੇ ਜੀ ਉਹ ਸਾਡੀਆਂ ਜਿਹੜੀਆਂ ਕ੍ਰਾਸ ਦੀ ਡੇਟਾਂ ਸੀਗੀਆਂ, ਉਹਨੂੰ ਜਿਹੜਾ ਆ ਉਹ ਖਤਮ ਕਰ ਜੱਜ ਨੇ ਵੀ ਤੁਸੀਂ ਆਏ ਨਹੀਂ, ਇਸ ਕਰਕੇ ਕੇਸ ਦਾ ਤੁਹਾਡਾ ਜਿਹੜਾ ਉਹ ਖਤਮ ਕੀਤਾ ਜਾਂਦਾ। ਉਸ ਤੋਂ ਬਾਅਦ ਅਸੀਂ ਦੁਬਾਰਾ ਫਿਰ ਅਪੀਲ ਜਿਹੜੀ ਆ ਮੈਂ ਕੀਤੀ ਆ, ਉਹ ਅਪੀਲ ਦੀ ਤਰੀਕ ਦੇ ਪਿੱਛੇ ਪੇਸ਼ ਹੋਏ ਸੀਗੇ। ਸੋ ਉਹ ਤਰੀਕ ਦੁਬਾਰਾ ਜਿਹੜੀਆਂ ਚੱਲਦੀਆਂ ਪਈਆਂ ਵੀ ਸਾਡਾ ਕ੍ਰਾਸ ਜਿਹੜਾ ਹੋਰ ਜਿਹਨਾਂ ਦੀ ਬੰਦੇ ਦੀ ਗਵਾਹੀ ਰਹਿੰਦੀ ਆ, ਉਹ ਗਵਾਹੀ ਕਰਾਈ ਜਾਵੇ। ਤੋ ਇਸ ਤੋਂ ਬਾਅਦ ਇਸ ਨਾਸਤਿਕ ਬੰਦੇ ਦੀ ਆ ਪੇਜ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਆ ਇੱਥੇ ਲਿਖਿਆ ਨਾ pawan mehmi, ਤੇ ਇਸਨੇ ਥੱਲੇ ਕੀ ਲਿਖਿਆ, ਥੱਲੇ ਇਹਨੇ ਬਾਰ-ਬਾਰ ਮਹਾਰਾਜ ਦੇ ਖਿਲਾਫ ਇਹ ਲਿਖੀ ਜਾਂਦਾ, ਜਿਸ ਵਿੱਚ ਇਹਨੇ ਲਿਖਿਆ, ਮੈਂ ਅਜੇ ਵੀ ਕਹਿੰਦਾ ਮੋਦੀ ਜੀ ਦੇ ਤਲਵੇ ਚੱਟ ਸਾਧ ਲਾਣੇ ਤੋਂ ਬਚੋ। ਦੇਖੋ ਕਿੰਨਾ ਵੱਡਾ ਫਿਰ ਅਪਸ਼ਬਦ ਜਿਹੜੇ ਲਿਖੇ ਆ ਵੀ ਮੋਦੀ ਦੇ ਤਲਵੇ ਚੱਟ ਸਾਧ ਲਾਣੇ ਤੋਂ ਬਚੋ। ਹੁਣ ਤੁਸੀਂ ਦੇਖੋ ਵੀ ਜਿਹੜਾ ਇਹਨੇ ਪਾਈ ਆ 6 ਮਿੰਟ, ਜਿੱਦਾਂ ਕੱਲ ਪਰਸੋਂ ਦੀ ਸੋਸ਼ਲ ਮੀਡੀਆ ਚੱਲਦੀ ਹੈ, ਇਹ ਉਦੋਂ ਵੀ ਚੱਲਦੀ ਹੈ ਜਦੋਂ dera sachkhand ballan ਦੇ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ, ਉਹਨਾਂ ਦੇ ਨਾਲ ਬਹੁਤ ਸਤਿਕਾਰਯੋਗ ਮਹਾਂਪੁਰਸ਼ 108 ਸੰਤ ਮਨਦੀਪ ਦਾਸ ਮਹਾਰਾਜ ਜੀ ਅਤੇ ਹੋਰ ਬੀਜੇਪੀ ਦੇ ਆਗੂ ਜਿਹੜੇ ਆ ਵਿਜੇ ਕੁਮਾਰ ਸਾਂਪਲਾ ਜੀ, ਅਵਿਨਾਸ਼ ਚੰਦਰ ਜੀ ਤੇ ਜਿਹੜੇ ਪੰਜਾਬ ਪ੍ਰਭਾਰੀ ਆ ਜਿਹੜੇ ਤਰੁਣ ਜੀ ਚੁੱਗ ਜੀ, ਉਹ ਮਿਲੇ ਆ। ਸੋ ਮਿਲਣ ਤੋਂ ਬਾਅਦ ਇਹ ਬੰਦੇ ਨੇ ਸ਼ੁਰੂ ਹੋ ਗਿਆ ਸੋਸ਼ਲ ਮੀਡੀਆ ਤੇ ਸਾਧਾਂ ਮਹਾਰਾਜ ਨੂੰ ਕੀ ਜਿਹੜੇ ਅਪਸ਼ਬਦ ਇਹ ਬੋਲ ਰਿਹਾ। ਤੋਂ ਇੱਕ ਤੋਂ ਬਾਅਦ ਇੱਕ ਫੇਰ ਉਹਨੇ ਇੱਕ ਹੋਰ ਪੋਸਟ ਪਾਈ ਸੀ, ਜਿਸ ਵਿੱਚ ਆ ਤੁਸੀਂ ਦੇਖਦੇ ਹੋ ਵੀ ਇਹ ਜਿਹੜੀ ਪੋਸਟ ਆ, ਫੇਰ ਉਹਨਾਂ ਨੇ ਆਪਣੀ ਫੇਸਬੁੱਕ ਆਈਡੀ ਤੇ ਇਹ ਸ਼ੇਅਰ ਕੀਤੀ, ਜਿਸ ਵਿੱਚ ਲਿਖਿਆ ਚਮਾਰ ਸ਼ਬਦ ਕੋਹੜ ਹੈ, ਜਾਣੀ ਇਹ ਬਿਮਾਰੀ ਹੈ। ਮਤਲਬ ਕਹਿੰਦੇ ਚਮਾਰ ਸ਼ਬਦ ਕੋਹੜ ਹੈ, ਇਹ ਇੱਕ ਬਿਮਾਰੀ ਹੈ। ਤੇ ਦੂਜੀ ਗੱਲ ਇਹ ਆ, ਜਿੱਥੇ ਚਮਾਰ ਤੇ ਚੂੜੇ, ਦੇਖੋ ਆਪ ਕਹੀ ਜਾਂਦਾ, ਜਿੱਥੇ ਚਮਾਰ ਤੇ ਚੂੜੇ ਵਸਦੇ ਹਨ ਉਹਨਾਂ ਬਸਤੀਆਂ ਦਾ ਨਾਮ ਚਮਾਲੀ ਹੀ ਹੁੰਦਾ ਹੈ ਕਹਿੰਦਾ। ਤੇ ਫਿਰ ਗੁੱਸਾ ਕਿਸ ਗੱਲ ਦਾ? ਗੱਲ ਆ ਵੀ ਸਤਿਕਾਰ ਇਹਨੇ ਆਪਣੇ ਸਮਾਜ ਦਾ ਕਦੀ ਨਹੀਂ ਕਰਨਾ। ਆਹੀ ਲਫ਼ਜ਼ ਜਿਹੜੇ ਆ ਵੀ ਅਸੀਂ ਕਹਿੰਦੇ ਆ ਵੀ ਇਹ ਲਫ਼ਜ਼ਾਂ ਤੇ ਬੈਨ ਹੋ ਕੇ ਸਾਨੂੰ Ravidassia ਸਮਾਜ ਕਿਹਾ ਜਾਵੇ, ਰਵਿਦਾਸੀਆ ਧਰਮ ਸਾਡਾ ਹੋਵੇ, ਤੇ ਜਿੱਥੇ ਕਿ ਜਿਹੜੇ ਅਪਸ਼ਬਦ ਵਾਲਮੀਕ ਸਮਾਜ ਨੂੰ ਬੋਲੇ ਜਾਂਦੇ ਆ ਉਹਨਾਂ ਨੂੰ ਵੀ ਸਤਿਕਾਰ ਦੇ ਨਾਲ ਹਰ ਚੀਜ਼ਾਂ ਨੂੰ ਜਿਹੜੀ ਆ ਪਹਿਲੂ ਦੇਖਦੇ ਹੋਏ ਬੜੇ ਸਾਰੇ ਲੋਕਾਂ ਨੂੰ ਕਹੀਦਾ ਵੀ ਆਪਣੇ ਸਮਾਜ ਨੂੰ ਉੱਪਰ ਚੁੱਕਣ ਵਾਸਤੇ ਅਸੀਂ ਆਪ ਇਸ ਚੀਜ਼ ਤੋਂ ਅੱਗੇ ਹੋਈਏ। ਉਸ ਤੋਂ ਬਾਅਦ ਇੱਕ ਬੰਦਾ ਹੋਰ ਆ, ਆਹ ਜਿਹੜੀ ਇਹਨੇ ਬੰਦੇ ਨੇ pawan mehmi ਦੀ ਫੇਸਬੁੱਕ ਜਿਹੜੀ ਸ਼ੇਅਰ ਕੀਤੀ ਆ ਤੇ ਉਹ ਕਿੰਨੇ ਮਾੜੇ ਸ਼ਬਦ ਉੱਪਰ ਲਿਖੇ ਆ, ਆਹ ਗੂੰਗੇ ਜਿਹੇ ਸਾਧ ਗਰੀਬ ਲੋਕਾਂ ਦਾ ਮੁੱਲ ਵੱਟ ਰਹੇ ਹਨ ਤੇ ਇਹਨਾਂ ਸਾਲਿਆਂ ਨੂੰ ਦੇਖੋ ਗਾਲਾਂ ਫਿਰ ਲਿਖਤੀ ਪਈ, ਗਾਲ ਕੱਢੀ ਉਹਨੇ ਵੀ ਆਹ ਗੂੰਗੇ ਜਿਹੇ ਸਾਧ ਗਰੀਬ ਲੋਕਾਂ ਦਾ ਮੁੱਲ ਵੱਟ ਰਹੇ ਹਨ ਤੇ ਇਹਨਾਂ ਸਾਲਿਆਂ ਨੂੰ ਡੁੱਬ ਕੇ ਮਰਨਾ ਚਾਹੀਦਾ ਹੈ, ਧਰਮ ਦੇ ਨਾਂ ਤੇ ਇਹ ਵਿਕਾਊ ਮਾਲ ਹਨ। ਦੇਖੋ ਕਿੰਨੀਆਂ ਲਫ਼ਜ਼ ਜਿਹੜੇ ਆ, ਸਿੱਧਾ ਸਿੱਧਾ ਜਿਹੜਾ ਟਾਰਗੇਟ ਆ ਇਹ ਸਾਡੇ ਰਹਿਬਰਾਂ ਨੂੰ, ਸਾਰੇ ਮਹਾਂਪੁਰਸ਼ਾਂ ਨੂੰ, ਕਿਉਂਕਿ ਜਿਹੜੇ Guru Ravidass ਮਹਾਰਾਜ ਨੂੰ ਜਿੰਨੇ ਡੇਰੇ ਮੰਨਦੇ ਆ ਸਾਰੇ ਸਤਿਕਾਰਯੋਗ ਆ, ਕੋਈ ਵੱਡਾ ਛੋਟਾ ਨਹੀਂ। ਜਿਨ੍ਹਾਂ ਨੇ ਬਾਣਾ ਪਾ ਲਿਆ, ਜਿਨ੍ਹਾਂ ਨੇ Guru Ravidass ਮਹਾਰਾਜ ਦਾ ਗੁਰੂ ਘਰ ਬਣਾ ਲਿਆ, ਉਹ ਸਾਰੇ ਇੱਕ ਸਮਾਨ ਆ। ਪਰ ਇਹ ਬੰਦੇ ਜਿਹੜੇ ਆ ਸ਼ਰਾਰਤੀ ਬੰਦੇ, ਇਹ ਜਿਹੜੇ ਬਾਰ-ਬਾਰ ਆਪਣੇ ਸਮਾਜ ਨੂੰ ਟਾਰਗੇਟ ਕਰ ਸਕਦੇ ਆ, ਕਿਸੇ ਹੋਰ ਧਰਮ ਨੂੰ ਟਾਰਗੇਟ ਨਹੀਂ ਸਕਦੇ।
ਇਹ ਬੰਦਿਆਂ ਨੂੰ ਨਕੇਲ ਪਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਸਾਥੀ ਬੈਠੇ ਆ, ਉਹਨਾਂ ਨੂੰ ਜ਼ਰੂਰ ਉੱਥੇ ਇਹਦੇ ਖਿਲਾਫ ਜਿਹੜੇ ਕੇਸ ਲਾਉਣੇ ਚਾਹੀਦੇ ਆ ਵੀ ਪੰਜਾਬ ਦੇ ਵਿੱਚ ਇਹ ਵੀਡੀਓ ਸੋਸ਼ਲ ਮੀਡੀਆ ਚੱਲਦੀ ਆ। ਹੁਣ ਪਿੱਛੇ ਜੇ ਅਸੀਂ ਸ਼ਲਾਘਾ ਕਰਦੇ ਆ ਜਿਹੜੇ ਸੀਪੀ ਸਾਹਿਬ ਲੁਧਿਆਣੇ ਲੱਗਿਆ ਸਵਪਨ ਸ਼ਰਮਾ ਜੀ, ਇਹੋ ਜਿਹੇ ਜਿਹੜੇ ਫੇਸਬੁੱਕ ਦੇ ਉੱਪਰ ਜਿਹੜੇ ਸਮਾਜ ਨੂੰ ਦੋ ਫੜ ਕਰਦੇ ਆ, ਜਿਹੜੇ ਭੜਕਾਊ ਭਾਸ਼ਣ ਦਿੰਦੇ ਆ, ਜਿਨ੍ਹਾਂ ਨਾਲ ਸਮਾਜ ਦੋ ਫੜ ਹੋ ਸਕਦਾ ਜਾਂ ਭੜਕ ਸਕਦਾ, ਉਹ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੇ ਐਕਸ਼ਨ ਲਿਆ ਤੇ ਜਿਹੜੇ ਬੰਦੇ ਨੇ ਇੱਕ ਪੋਸਟ ਪਾਈ ਸੀ, ਆਪਾਂ ਸਾਰੇ ਦੇਖਦੇ ਸੋਸ਼ਲ ਮੀਡੀਆ ਤੇ, ਉਹ ਬੰਦੇ ਦੀ ਅਰੈਸਟ ਕੀਤੀ। ਪਰ ਹੁਣ ਜੇ ਇਹ ਪੋਸਟ ਦੇਖ ਲਈਏ, ਸਾਡੇ ਜਲੰਧਰ ਦੇ ਐਸਐਸਪੀ ਤੇ ਮੈਡਮ ਸੀਪੀ, ਇਹ ਪੋਸਟ ਲਗਾਤਾਰ ਜਿਹੜੀ ਹੈ ਚੱਲ ਰਹੀ ਹੈ। ਤੇ ਇੱਥੇ ਦਾ ਜਿਹੜਾ ਸੋਸ਼ਲ ਮੀਡੀਆ, ਉਹਨਾਂ ਨੂੰ ਚਾਹੀਦਾ ਸੀ ਵੀ ਜੇਕਰ ਲੁਧਿਆਣੇ ਵਾਲੇ ਕਰ ਸਕਦੇ ਆ ਤੇ ਬਾਕੀ ਹੋਰ ਜ਼ਿਲ੍ਹੇ ਵਾਲੇ ਐਸਐਸਪੀ ਕਮਿਸ਼ਨਰ ਕਿਉਂ ਨਹੀਂ ਕਰ ਸਕਦੇ? ਵੀ ਇਹ ਜਿਹੜੀ ਪੋਸਟ ਇਕੱਲੀ ਜਲੰਧਰ ਤੇ ਟਾਰਗੇਟ ਨਹੀਂ ਹੈਗੀ। ਇਹ ਪੋਸਟ ਜਿਹੜੀ ਆ ਜਦੋਂ ਸੋਸ਼ਲ ਮੀਡੀਆ ਚੱਲ ਜਾਂਦੀ ਆ, ਇਹ ਸੰਗਰੂਰ, ਬਠਿੰਡੇ, ਮਾਨਸੇ, ਤਰਨਤਾਰਨ, ਅੰਮ੍ਰਿਤਸਰ, ਇਹ ਹਰ ਜ਼ਿਲ੍ਹੇ ਦੇ ਵਿੱਚ ਇਹ ਪਹੁੰਚਦੀ ਆ। ਸੋ ਕਿਸੇ ਨੂੰ ਤਾਂ ਕਿਸੇ ਨੂੰ ਐਕਸ਼ਨ ਲੈਣਾ ਚਾਹੀਦਾ। ਅਸੀਂ ਜਲੰਧਰ ਦੇ ਵਸਨੀਕ ਆ ਤੇ ਅਸੀਂ ਅਰਜ਼ ਕਰਦੇ ਹਾਂ ਐਸਐਸਪੀ ਜਲੰਧਰ ਤੇ ਸੀਪੀ ਮੈਡਮ ਜਲੰਧਰ ਵੀ ਇਹਦੇ ਉੱਪਰ ਤੁਰੰਤ ਜਿਹੜਾ 24 ਘੰਟੇ ਦੇ ਉੱਪਰ ਜਿਹੜਾ ਸੋਸ਼ਲ ਮੀਡੀਆ ਤੇ ਜਿੱਦਾਂ ਸਵਪਨ ਸ਼ਰਮਾ ਨੇ ਪਰਚਾ ਕੀਤਾ ਆ ਸੀਪੀ ਸਾਹਿਬ ਲੁਧਿਆਣੇ ਨੇ, ਉਸੇ ਤਰ੍ਹਾਂ ਇੱਥੇ ਜਲੰਧਰ ਵਿੱਚ ਵੀ ਕਮਿਸ਼ਨਰੇਟ 'ਚ ਪਰਚਾ ਹੋਣਾ ਚਾਹੀਦਾ ਤੇ ਜਲੰਧਰ ਦਿਹਾਤੀ ਵਿੱਚ ਵੀ ਇਸ ਦੇ ਉੱਪਰ ਜਿਹੜਾ ਪਰਚਾ ਹੋਣਾ ਚਾਹੀਦਾ। ਤੇ ਜਿਹੜੀਆਂ ਜ਼ਮਾਨਤਾਂ ਦੇ ਉੱਪਰ ਇਹ ਬਾਹਰ ਜਾ ਕੇ ਬੋਲਦੇ ਆ, ਇਹਦਾ ਦੁਬਾਰਾ ਪਰਚਾ ਹੋ ਕੇ ਇਹਦੀ ਜ਼ਮਾਨਤਾਂ ਜਿਹੜੀਆਂ ਉਹ ਰੱਦ ਹੋਣੀ ਚਾਹੀਦੀਆਂ। ਐਦਾਂ ਦੇ ਬੰਦੇ ਦੇ ਨਕੇਲ ਪਾਉਣੀ ਚਾਹੀਦੀ ਹੈ ਤਾਂ ਜੋ ਆਇੰਦਾ ਬੰਦਾ ਕਦੇ ਵੀ ਸੋਸ਼ਲ ਮੀਡੀਆ ਦੇ ਉੱਪਰ ਨਾ ਭੱਜੇ। ਇਹਦੇ ਜਿਹੜੇ ਪੇਜ ਆ, ਇਹਦੀ ਫੇਸਬੁੱਕ ਆਈਡੀ ਆ, ਇਹ ਸਾਰੀ ਬਲੌਕ ਹੋਣੀ ਚਾਹੀਦੀ ਆ ਤਾਂ ਜੋ ਇਹ ਬੰਦੇ ਨੂੰ ਸਬਕ ਜਿਹੜਾ ਸਿਖਾਉਣਾ ਚਾਹੀਦਾ। ਇਸ ਦੇ ਘਰਦਿਆਂ ਨੂੰ ਵੀ ਦੇਖੋ ਕਿੱਦਾਂ ਦੇ ਬੰਦੇ ਹੋਣਗੇ। ਵੀ ਫੈਮਿਲੀ ਨੂੰ ਚਾਹੀਦਾ ਵੀ ਅਸੀਂ ਇਸੇ ਸਮਾਜ 'ਚ ਰਹਿਣਾ, ਇਸੇ ਪੰਜਾਬ ਦੀ ਧਰਤੀ 'ਚ ਰਹਿਣਾ ਤੇ ਆਪਣਾ ਜਿਹੜਾ ਇਹ ਬੰਦਾ ਬੋਲਦਾ, ਇਹਦੇ ਪਰਿਵਾਰ ਨੂੰ ਚਾਹੀਦਾ ਅੱਗੇ ਹੋ ਕੇ ਆਉਣਾ ਵੀ ਇਹ ਬੰਦਾ ਬੋਲੇ ਨਾ, ਆਪਣੇ ਸਮਾਜ ਨੂੰ ਜੋੜਨ ਦੀ ਕੋਸ਼ਿਸ਼ ਕਰੇ। ਆਪਾਂ ਆਪਣੇ ਸਮਾਜ ਨੂੰ, ਸੰਤਾਂ ਨੂੰ, ਰਹਿਬਰਾਂ ਨੂੰ ਭੰਡੀ ਜਾਵਾਂਗੇ, ਜੋੜਨ ਦੀ ਗੱਲ ਤਾਂ ਕੋਈ ਵੀ ਨਹੀਂ ਕਰਦਾ ਵੀ ਜਿਹੜੀਆਂ 39 ਕਾਸਟਾਂ ਆ ਉਹਨੂੰ ਆਪਾਂ ਇਕੱਠੇ ਕਿੱਦਾਂ ਕਰਨਾ ਤੇ ਜਿਹੜੇ ਹੋਰ ਧਰਮ ਦੇ ਲੋਕ ਆ, ਹੋਰ ਸਮਾਜ ਦੇ ਲੋਕ ਆ, ਉਹਨਾਂ ਨੂੰ ਕਿੱਦਾਂ ਇਕਜੁੱਟ ਕਰੀਏ, ਇੱਕ ਬੈਨਰ ਥੱਲੇ ਕਿੱਦਾਂ ਲਿਆ ਸਕਦੇ। ਇਹ ਗੱਲ ਕਿਸੇ ਨੇ ਨਹੀਂ ਕਰਨੀ, ਆਪਣੀ ਮੈਜੋਰਟੀ ਨੂੰ ਕਿਸੇ ਨੇ ਨਹੀਂ ਘਟਾਉਣਾ। ਇਹ ਗੱਲ ਕੋਈ ਨਹੀਂ ਕਰਨੀ ਵੀ ਹਰ ਜ਼ਿਲ੍ਹੇ ਦੇ ਵਿੱਚ ਸਾਡਾ ਐਸਐਚਓ ਲੱਗੇ, ਸਾਡਾ ਡੀਐਸਪੀ ਲੱਗੇ, ਸਾਡੇ ਐਸਪੀਡੀ ਲੱਗੇ। 23 ਜ਼ਿਲ੍ਹਿਆਂ ਦੇ ਵਿੱਚ ਸਾਡੇ ਦੱਸੋ ਐਸਐਸਪੀ ਕਿੰਨੇ ਆ? ਸਾਡਾ ਡੀਜੀ ਕੋਈ ਨਹੀਂ ਹੈਗਾ। ਆਪਣਾ ਹੋਮ ਜਿਹੜਾ ਵਿਭਾਗ ਹੁੰਦਾ ਹੋਮ ਦਾ, ਉਹ ਦੱਸੋ ਕਿੱਥੇ ਆ? ਸਾਡਾ ਓਐਸਡੀ ਪੰਜਾਬ ਸਰਕਾਰ 'ਚ ਕੋਈ ਹੈ ਨਹੀਂ, ਸਾਡਾ ਉਹ ਲਾਇਆ ਜਾਵੇ। ਐਦਾਂ ਦੀਆਂ ਮੰਗਾਂ ਤੇ ਕੋਈ ਮੰਗਦਾ ਹੀ ਨਹੀਂ। ਜਿਹੜੇ 34 ਐਮਐਲਏ ਆ, ਉਹ ਸਮਾਜ ਦੇ ਪ੍ਰਤੀ ਬੋਲਦੇ ਨਹੀਂ, ਇਹ ਗੱਲ ਕੋਈ ਰੱਖਦਾ ਨਹੀਂ। ਜਿਹੜੇ ਸੰਤ ਸਮਾਜ ਆ, ਪਹਿਲਾਂ ਉਹਨਾਂ ਦੇ ਖਿਲਾਫ ਹੀ ਬੋਲੀ ਜਾਂਦੇ ਆ ਤੇ ਮਹਾਰਾਜ ਨੇ ਤਾਂ ਸਾਰੇ ਸਮਾਜ ਨੂੰ ਇੱਕ ਬੈਨਰ ਥੱਲੇ, ਹਰ ਦੇ ਝੰਡੇ ਥੱਲੇ ਇਕੱਠਾ ਕੀਤਾ। ਉਹਨਾਂ ਨੇ ਸਕੂਲ ਖੋਲ੍ਹਤੇ, ਕਾਲਜ ਖੋਲ੍ਹਤੇ, ਹਸਪੀਟਲ ਖੋਲ੍ਹਤੇ। ਕਿਹਨਾਂ ਵਾਸਤੇ? ਵੀ ਸਮਾਜ ਦਾ ਕੋਈ ਬੰਦਾ ਜੇ ਕੋਈ ਲੋੜਵੰਦ ਹੋਵੇ ਤੇ ਉਹ ਬੰਦਾ ਆਪਣੇ ਡੇਰਿਆਂ ਵਿੱਚ ਜਾ ਸਕਦੇ। ਜੇ ਕੋਈ ਬੰਦਾ ਕੋਈ ਵੀ ਜਾਤੀ ਜਾਂਦਾ ਤੇ ਮਹਾਰਾਜ ਉਹਨੂੰ ਸਤਿਕਾਰ ਕਰਦੇ ਆ, ਉਹਨੂੰ ਮਾਣ ਸਨਮਾਨ ਦਿੰਦੇ ਆ, ਉਹਨੂੰ ਸਰੋਪਾ ਦਿੰਦੇ ਆ, ਚਾਹ ਪਾਣੀ ਪੁੱਛਦੇ ਆ, ਲੰਗਰ ਪੁੱਛਦੇ ਆ। ਸੋ ਇਹੋ ਜਿਹੇ ਮਹਾਪੁਰਸ਼ਾਂ ਨੂੰ, ਜਿਹੜੇ ਕ੍ਰਾਂਤੀਕਾਰੀ ਮਹਾਪੁਰਸ਼ ਆ, ਉਹਨਾਂ ਦੇ ਪ੍ਰਤੀ ਸ਼ਬਦ ਬੋਲਣੇ। ਅੱਜ ਜੇ ਮੋਦੀ ਸਾਹਿਬ ਕੋਲੋਂ ਉਹਨਾਂ ਨੇ 650 ਸਾਲ ਜਿਹੜਾ 2027 ਦੇ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਜਗਤ guru ravidass ਮਹਾਰਾਜ ਦਾ ਜਿਹੜਾ ਪ੍ਰਕਾਸ਼ ਦਿਹਾੜਾ ਆ ਰਿਹਾ, ਤੇ ਜੇ ਉਹਨਾਂ ਨੇ ਮੰਗ ਲਾ ਲਈ ਪੂਰੇ ਭਾਰਤ ਵਿੱਚ ਜਿਹੜਾ ਵੱਖਰਾ ਪੈਕੇਜ ਹੋਣਾ ਚਾਹੀਦਾ, ਵੱਡੇ ਪੱਧਰ ਦੇ ਉੱਪਰ ਬਣਨਾ ਚਾਹੀਦਾ, ਆਦਮਪੁਰ ਏਅਰਪੋਰਟ ਦਾ ਨਾਮ ਸ੍ਰੀ guru ravidass ਮਹਾਰਾਜ ਦੇ ਰੱਖਣਾ ਚਾਹੀਦਾ। ਸੋ ਹੋਰ ਵੀ ਜਿਹੜੀਆਂ ਗੱਲਾਂ ਸੀਗੀਆਂ ਉਹਨਾਂ ਨੇ ਰੱਖੀਆਂ, ਤੇ ਜਿਹੜੇ ਵਿਆਨਾ ਕਾਂਡ ਦੇ ਬੰਦੇ ਆ ਉਹ ਹੋਰ ਕਈ ਮਸਲੇ ਜਿਹੜੇ ਸਮਾਜਿਕ ਤੌਰ ਤੇ ਜੇ ਰੱਖਤੇ ਤੇ ਕੀ ਮਾੜਾ ਕੀਤਾ? ਜੇਕਰ ਇਹ ਨਾ ਜਾਂਦੇ, ਪਹਿਲ ਨਾ ਕਰਦੇ ਤੇ ਹੋਰ ਕੌਣ? ਕੋਈ ਬੰਦੇ ਦੀ ਤੇ ਚੱਲਣੀ ਨਹੀਂ। ਇਹ ਤਾਂ ਮਹਾਂਪੁਰਸ਼ ਹੀ ਜੇ ਜਾ ਕੇ ਸਰਕਾਰ ਨੂੰ ਕਹੋਗੇ ਤਾਂ ਹੀ ਕੰਮ ਚੱਲਣਾ। ਹੁਣ ਜੇ ਕੰਮ ਕੀਤਾ ਇਹ ਬੰਦਾ ਲਾਈਵ ਹੋ ਜਾਂਦਾ। ਇਸ ਕਰਕੇ ਡੀਜੀਪੀ ਸਾਹਿਬ ਪੰਜਾਬ ਨੂੰ ਵੀ ਬੇਨਤੀ ਕਰਦੇ ਆ, ਹੋਮ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦੇ ਆ, ਚੀਫ ਸੈਕਟਰੀ ਨੂੰ ਬੇਨਤੀ ਕਰਦੇ ਆ ਵੀ ਇਹੋ ਜਿਹੇ ਬੰਦਿਆਂ ਦਾ ਪੇਜ ਜਿਹੜੇ ਆ ਬਲੌਕ ਹੋਣੇ ਚਾਹੀਦੇ ਆ। ਜਦੋਂ ਵੀ ਕੋਈ ਸੋਸ਼ਲ ਮੀਡੀਆ ਤੇ ਸੰਤ ਸਮਾਜ ਦੇ ਕਿਸੇ ਧਾਰਮਿਕ ਕਿਸੇ ਵੀ ਜਥੇਬੰਦੀ ਦੇ ਖਿਲਾਫ ਬੋਲੇ, ਕਿਸੇ ਵੀ ਧਰਮ ਦੇ ਵੱਲ ਬੋਲੇ, ਉਹ ਬੰਦਿਆਂ ਨੂੰ ਉਸੇ ਟਾਈਮ ਇਹਨਾਂ ਦੇ ਪੇਜ ਬਲੌਕ ਕਹਿੰਦੇ FIR ਦਰਜ ਹੋਣੀ ਚਾਹੀਦੀਆਂ ਤੇ ਬਾਹਰ ਵੀ ਬੰਦਿਆਂ ਨੂੰ ਜਿਹੜਾ ਉੱਥੇ ਜਿਹੜੀਆਂ ਮੇਲਾਂ ਆ ਉਹ ਉੱਥੇ ਦੇ ਜਿਹੜੀ ਪੰਜਾਬ ਸਰਕਾਰ ਵੱਲੋਂ ਉਹ ਜਾਣੀ ਚਾਹੀਦੀ ਆ। ਸੋ ਇੰਨੀ ਬੇਨਤੀ ਕਰਦਾ ਵੀ ਇਹਦੇ ਉੱਪਰ ਸਖਤ ਐਕਸ਼ਨ ਜਿਹੜੀ ਆ ਅਸੀਂ ਸਾਡੇ ਜਲੰਧਰ ਪੁਲਿਸ ਤੇ ਸੀਪੀ ਜਿਹੜੇ ਮੈਡਮ ਆ ਉਹਨਾਂ ਨੂੰ 24 ਘੰਟੇ ਕਹਿੰਦੇ ਆ ਵੀ ਇਹ ਤੇ ਤੁਰੰਤ ਐਕਸ਼ਨ ਲਓ। ਬਈ ਇਹ ਤੇ ਐਕਸ਼ਨ ਲੈਣ ਦਾ ਨਾਂ ਦਾ ਕਾਰਨ ਕੀ ਆ? ਵੀ ਇਹ ਬੰਦਾ ਜੇ ਬੋਲੀ ਜਾਵੇ ਬੋਲੀ ਜਾਵੇ ਤੇ ਸਮਾਜ ਦੀ ਲੜਾਈ ਆਪਸੇ ਕਰੀਏ ਜਾਂ ਸਮਾਜ ਸੜਕਾਂ ਦੇ ਉਤਰੇ ਫਿਰ ਦੁਬਾਰਾ ਧਰਨੇ ਲਾਵੇ, ਇਹ ਦੇਖਣਾ ਚਾਹੁੰਦੇ ਆ। ਇਸ ਕਰਕੇ ਫਰਜ਼ ਜਿਹੜਾ ਬਣਦਾ ਆ, ਜਿੱਦਾਂ ਸਵਪਨ ਸ਼ਰਮਾ ਜੀ ਨੇ ਆਪਣਾ ਫਰਜ਼ ਨਿਭਾਇਆ ਤੇ ਇੱਥੇ ਦੇ ਐਸਐਸਪੀ ਜਲੰਧਰ ਤੇ ਸੀਪੀ ਮੈਡਮ ਇਹ 24 ਘੰਟੇ ਦੇ ਵਿੱਚ ਜਿਹੜੇ FIR ਇਹ ਬੰਦੇ ਦਰਜ ਕਰਕੇ ਅੱਗੇ ਹੋਣਾ ਚਾਹੀਦਾ। ਇੰਨੀ ਬੇਨਤੀ ਕਰਦਾ ਸਾਰਿਆਂ ਨੂੰ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।